ਜਿੰਦਰ ਗਿੱਲ ਅੱਜ ਜਿਹੜੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਟਰਾਂਸਪੋਰਟ ਨੂੰ ਕਿਵੇਂ ਬਚਾਉਣਾ, ਭਾਵੇਂ United trade Union Punjab ਆ, ਭਾਵੇਂ ਵੱਖ-ਵੱਖ ਜਿਹੜੇ ਸਟੈਂਡਾਂ ਦੇ ਉੱਤੇ ਸਾਡੇ ਗਰੀਬ ਡਰਾਈਵਰ ਭਾਈਚਾਰਾ ਜਾਂ ਮਾਲਕ ਬੈਠੇ ਨੇ ਉਹਨਾਂ ਵਾਸਤੇ, ਕਿਉਂਕਿ ਸਰਕਾਰਾਂ ਸਾਨੂੰ ਹਰ ਸਮੇਂ ਤੇ ਲੁੱਟਣ ਤੇ ਤੇ ਕੁੱਟਣ ਤੇ ਹੋਈਆਂ। ਹੁਣ ਜਿਹੜੀ ਟੈਕਸ ਅੱਗੇ ਆਪਾਂ ਤਿੰਨ ਮਹੀਨੇ ਦਾ ਟੈਕਸ ਤਾਰਦੇ ਸੀ, ਉਦੋਂ ਵਿਚਾਰਾ ਕੋਈ ਵੀ ਗਰੀਬ ਬੰਦਾ ਤਾਰ ਲੈਂਦਾ ਸੀ, ਡਰਾਈਵਰ ਆਪਰੇਟਰ। ਹੁਣ ਕੀ ਆ ਕਿ ਹੁਣ ਸਰਕਾਰ ਨੇ ਲੁੱਟਣ ਦਾ ਸਿਸਟਮ ਬਣਾਇਆ ਕਿ ਇੱਕ ਸਾਲ ਦਾ ਟੈਕਸ ਜਿਹੜਾ ਲਮਸਮ ਕੀਤਾ ਜਾਵੇ ਸਾਲ ਦਾ। ਦੂਜੀ ਗੱਡੀਆਂ ਜਿਹੜੀਆਂ ਨਿਊ ਗੱਡੀਆਂ ਦੇ ਚਾਰ ਸਾਲ ਦਾ ਟੈਕਸ ਹੈ, ਚਲੋ ਉਹ ਤੇ ਮੰਨਿਆ, ਪਰ ਜਿਹੜਾ ਹੁਣ ਕੋਈ ਗਰੀਬ ਬੰਦਾ ਕਿਸੇ ਦਾ, ਚਾਹੇ ਸਕੂਲ ਬੱਸ ਆ, ਚਾਹੇ ਵੱਡੇ ਟਰੱਕ ਆ, ਚਾਹੇ ਮਿੰਨੀ ਬੱਸਾਂ, ਠੀਕ ਹੈ, ਇਹਨਾਂ ਵਾਸਤੇ ਬਹੁਤ ਔਖਾ। ਸਵਾਰੀ ਤੇ ਅੱਗੇ ਨਹੀਂ ਹੈਗੀ ਕੋਈ, ਸਾਡਾ ਭਾਰ ਢੋਣ ਵਾਸਤੇ ਕੋਈ ਸਿਸਟਮ ਨਹੀਂ ਹੈਗਾ। ਸਾਰਾ ਜਿਹੜਾ ਸਿਸਟਮ ਹੈ ਜਗਾੜੂ ਰੇਹੜੀਆਂ ਨੇ, ਘੜੂਕਿਆਂ ਨੇ ਖੋਹ ਲਿਆ ਭਾਰ ਢੋਣ ਵਾਲੀਆਂ ਗੱਡੀਆਂ ਦਾ। ਛੋਟੇ ਹਾਥੀ ਬਲੈਰੋ ਦਾ ਕੋਈ ਕੰਮ ਨਹੀਂ ਰਹਿ ਗਿਆ, ਕਿਉਂਕਿ ਸਰਕਾਰਾਂ ਨੂੰ ਇੰਨੀ ਸੋਚ ਨਹੀਂ ਆਉਂਦੀ ਕਿ ਇਹ ਆਮ ਆਦਮੀ ਦੀ ਸਰਕਾਰ ਕਹਿੰਦਿਆਂ ਕਹਿੰਦਿਆਂ ਹੁਣ ਆਮ ਆਦਮੀ ਦੀ ਸਰਕਾਰ ਕਿੱਥੇ ਰਹੀ, ਹਰ ਵਰਗ ਨੂੰ ਲੁੱਟਣ ਡਈ ਹੈ। ਇਸ ਕਰਕੇ ਮੈਂ ਸਾਰੇ ਜਿੰਨੇ ਵੀ ਆਪਰੇਟਰ ਆ, ਚਾਹੇ ਸਕੂਲ ਬੱਸਾਂ, ਚਾਹੇ ਕੋਈ ਵੀ ਹੈ, ਛੋਟਾ ਹਾਥੀ ਬਲੈਰੋ, ਸਾਰਿਆਂ ਨੂੰ ਆਨੇ ਇੱਕ ਮੰਚ ਤੇ ਆਓ। ਅਠਾਈ ਤਰੀਕ ਨੂੰ ਜਿਹੜੇ ਆ ਟਰਾਂਸਪੋਰਟ ਮੰਤਰੀ ਦਾ ਜਿਹੜਾ ਇਹਦਾ ਪੁਤਲਾ ਫੂਕਿਆ ਜਾਵੇ, ਕਿਉਂਕਿ ਕੋਈ ਚਾਹੇ ਦਸ ਆਪਰੇਟਰ ਫੂਕਣ, ਚਾਹੇ ਕੋਈ ਵੀ, ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਇਹਦਾ ਪੰਜਾਬ ਤੇ ਵਿਰੋਧ ਹੋਣਾ ਚਾਹੀਦਾ, ਕਿਉਂਕਿ ਜੇ ਆਪਾਂ ਵਿਰੋਧ ਕਰਾਂਗੇ ਤੇ ਟੈਕਸ ਤਾਰੇ ਇਹ ਇਹ ਇਸ ਗੱਲ ਤੇ ਗੌਰ ਕਰਨਗੇ, ਨਹੀਂ ਤੇ ਆਪਣੇ ਵਾਸਤੇ ਬਹੁਤ ਮੁਸ਼ਕਲ ਹੋ ਜਾਣਾ। ਰੋਜੀ ਰੋਟੀ ਤੇ ਅੱਗੇ ਬੜੀ ਮੁਸ਼ਕਲ ਨਾਲ ਕਮਾਈ ਜਾ ਰਹੀ। ਹਰ ਥਾਂ ਤੇ ਆਰਟੀਓ, ਡੀਟੀਓ ਲਾਏ ਇਹਨਾਂ ਨੇ, ਹਰ ਥਾਂ ਤੇ ਇੱਕ ਸੌ ਬਾਰਾਂ ਨੰਬਰ ਡਾਇਲ ਕਰੋ, ਦੂਜੇ ਤੀਜੇ ਸਭ ਇਹਨਾਂ ਨੇ ਲੁੱਟਣਾ ਟਰਾਂਸਪੋਰਟ ਨੂੰ, ਚਾਹੇ ਆਨਲਾਈਨ ਕੈਮਰੇ ਲਾ ਕੇ। ਇਸ ਕਰਕੇ ਫਿਰ ਮੇਰੀ ਦੁਬਾਰਾ ਬੇਨਤੀ ਆ ਕਿ ਇੱਕ ਮੰਚ ਤੇ ਆ ਕੇ ਅਠਾਈ ਤਰੀਕ ਨੂੰ ਜਿਹੜਾ ਟਰਾਂਸਪੋਰਟ ਮੰਤਰੀ ਦਾ ਪੁਤਲਾ ਫੂਕਿਆ ਜਾਵੇ ਪੂਰੇ ਜ਼ੋਰ ਸ਼ੋਰ ਨਾਲ, ਜਿਹੜੀ ਕਿ ਸਾਡੀ ਵੀਡੀਓ ਜਿਹੜੀ ਆ ਇਹਨਾਂ ਦੇ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕੇ। ਧੰਨਵਾਦ।